ਦੋਸਤੋ, ਇੱਕ ਅਜਿਹਾ ਪਿੰਡ ਜਿੱਥੇ ਲੱਗਦੇ ਹਨ ਰੁੱਖਾਂ ਨੂੰ ਪੈਸੇ। ਜੀ ਹਾਂ, ਬਿਲਕੁਲ ਇਹ ਸੱਚ ਹੈ। ਪਿੰਡ ਦਾ ਹਰ ਪਰਿਵਾਰ ਸਾਲਾਨਾ ਪਚੱਤਰ ਲੱਖ ਤੋਂ ਅਬਵ ਦੀ ਇਨਕਮ ਜਨਰੇਟ ਕਰਦਾ ਹੈ। ਇਨਕਮ ਦੇ ਲਿਹਾਜ਼ ਦੇ ਨਾਲ ਇਹ ਪਿੰਡ ਏਸ਼ੀਆ ਦੇ ਦਸ ਸਭ ਤੋਂ ਵੱਧ ਇਨਕਮ ਵਾਲੇ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਹੈ। ਦੋਸਤੋ, ਇਹ ਪਿੰਡ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਸ਼ਿਮਲੇ ਦੇ ਵਿੱਚ ਪੈਂਦਾ ਹੈ। ਤਹਿਸੀਲ ਚੌਪਾਲ, ਪਿੰਡ ਮਾਂਡੋਂਗ ਹੈ। ਇਹ ਪੂਰਾ ਇਲਾਕਾ ਕੀ ਕਰਦਾ ਹੈ ਅਜਿਹਾ ਜਿਸ ਨਾਲ ਇਸ ਦੀ ਸਾਲਾਨਾ ਇਨਕਮ ਪਚੱਤਰ ਲੱਖ ਰੁਪਏ ਤੋਂ ਅਬਵ ਹੈ ਤੇ ਆਪਣੇ ਪੰਜਾਬ ਦੇ ਵਿੱਚ ਇੰਨੀ ਇਨਕਮ ਕਿਉਂ ਨਹੀਂ? ਪੂਰੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਬਣੇ ਰਹੋ Sidhu km wala T V ਦੇ ਨਾਲ। ਦੋਸਤੋ, ਇਹ ਪੂਰਾ ਏਰੀਆ ਸੇਬ ਦੀ ਖੇਤੀ ਦੇ ਉੱਤੇ ਡਿਪੈਂਡੇਬਲ ਹੈ ਤੇ ਇਸ ਇਲਾਕੇ ਦੇ ਵਿੱਚ ਸੇਬ ਦੀ ਖੇਤੀ ਕੀਤੀ ਜਾਂਦੀ ਹੈ। ਇੱਥੇ ਅੱਜ ਵੀ ਸੌ ਸਾਲ ਪੁਰਾਣੇ ਰਾਇਲ ਐਪਲ ਕਿਸਮ ਦੇ ਬੂਟੇ ਮੌਜੂਦ ਹਨ। ਦੋਸਤੋ, ਪਿੰਡ ਮਡੌਂਗ ਦੇ ਵਿੱਚ ਸੱਤ ਵਾਰਡ ਹਨ ਤੇ ਚਾਰ ਸੌ ਅੱਸੀ ਤੋਂ ਵੱਧ ਪਰਿਵਾਰ ਇਸ ਪਿੰਡ ਦੇ ਵਿੱਚ ਰਹਿੰਦੇ ਹਨ, ਯਾਨੀ ਕਿ ਹਰ ਇੱਕ ਪਰਿਵਾਰ ਦੀ ਪਚੱਤਰ ਲੱਖ ਤੋਂ ਅਬਵ ਦੀ ਇਨਕਮ ਹੈ। ਪਿੰਡ ਦੇ ਸਰਪੰਚ ਪ੍ਰੇਮ ਡੋਗਰਾ ਨੇ ਦੱਸਿਆ ਕਿ ਹਰ ਇੱਕ ਪਰਿਵਾਰ ਸਾਲਾਨਾ ਪਚੱਤਰ ਲੱਖ ਤੋਂ ਅਬਵ ਸੇਬ ਵੇਚ ਕੇ ਕਮਾਉਂਦਾ ਹੈ। ਪਿੰਡ ਦੀ ਪੰਚਾਇਤ ਦੇ ਅਕੋਰਡਿੰਗ ਮੰਡੌਂਗ ਪਿੰਡ ਸਮੁੰਦਰ ਤਲ ਤੋਂ ਕਰੀਬ ਨੌਂ ਹਜ਼ਾਰ ਫੁੱਟ ਦੀ ਉਚਾਈ ਤੇ ਹੈ। ਜਿਹੜੀ ਇੱਥੇ ਦੀ ਮਿੱਟੀ ਹੈ, ਇਹ ਸੇਬ ਦੀ ਪੈਦਾਵਾਰ ਲਈ ਬਹੁਤ ਢੁਕਵੀਂ ਹੈ। ਇੱਥੇ ਪੰਜਾਹ ਕਿਸਮਾਂ ਦੇ ਬੂਟੇ ਪਾਏ ਜਾਂਦੇ ਹਨ, ਜਿਸ ਕਾਰਨ ਇੱਥੋਂ ਦੀ ਜਿਹੜੀ ਮਿੱਟੀ ਹੈ, ਮਿੱਟੀ ਦੇ ਕਾਰਨ ਬਾਗਬਾਨ ਉੱਚ ਕਿਸਮ ਦੀ, ਵਿਸ਼ੇਸ਼ ਕਿਸਮ ਦੇ ਸੇਬ ਵੇਚ ਕੇ ਇਨਕਮ ਜਨਰੇਟ ਕਰਦੇ ਹਨ ਇੱਥੋਂ ਦੇ ਜਿਹੜੇ ਬਾਗਬਾਨ ਨੇ। ਪਿੰਡ ਦੀ ਪੰਚਾਇਤ ਨੇ ਦੱਸਿਆ ਕਿ ਇਸ ਏਰੀਏ ਦੇ ਵਿੱਚ ਜਿਹੜੀ ਸੇਬ ਦੀ ਸ਼ਾਹੀ ਕਿਸਮ ਦੇ ਸਵਾਦ ਅਤੇ ਸ਼ਾਨਦਾਰ ਸ਼ੈਲਫ ਲਾਈਫ ਲਈ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਰਾਇਲ ਕਿਸਮ ਨੂੰ ਬਿਨ ਬਿਨਾਂ ਇੱਥੇ ਪੰਜਾਹ ਦੀਆਂ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਪੰਜਾਹ ਕਿਸਮਾਂ ਹੋਰ ਪਾਈਆਂ ਜਾਂਦੀਆਂ ਹਨ। ਉਹਨਾਂ ਦੱਸਿਆ ਕਿ ਸੇਬ ਦੀ ਸ਼ਾਹੀ ਕਿਸਮ ਨੂੰ ਅਜਿਹੀ ਹੈ ਜਿਸ ਨੂੰ ਅਗਰ ਸਟੋਰ ਕੀਤਾ ਜਾਵੇ ਤਾਂ ਇੱਕ ਸਾਲ ਤੱਕ ਇਹ ਖਰਾਬ ਨਹੀਂ ਹੁੰਦੀ ਤੇ ਇਹਦੇ ਟੇਸਟ ਤੇ ਜੂਸ ਦੇ ਵਿੱਚ ਕੋਈ ਖਾਸ ਫਰਕ ਨਹੀਂ ਪੈਂਦਾ। ਇਹੀ ਕਾਰਨ ਹੈ ਕਿ ਇੱਥੇ ਸੇਬਾਂ, ਜਿਹੜੇ ਇੱਥੇ ਦੇ ਸੇਬ ਨੇ, ਇਹਨਾਂ ਦੀ ਦੇਸ਼ ਵਿਦੇਸ਼ਾਂ ਦੇ ਵਿੱਚ ਕਾਫੀ ਜ਼ਿਆਦਾ ਮੰਗ ਹੈ। Sidhu km wala T V ਦੇਖਣ ਲਈ ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ ਜੀ। Thanks for watching.